ਬੱਚੇ ਨੂੰ ਨਾ ਕਰੋ ਜ਼ਿਆਦਾ ਸਿਆਣਾ ਬਣਾਉਣ ਦੀ ਕੋਸ਼ਿਸ਼। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਜੀ, ਉਹਦੇ 'ਚ ਅਸੀਂ ਇਹ ਡਿਸਕਸ ਕਰਨਾ ਹੈ, ਇਹ ਵਿਚਾਰ ਕਰਨੀ ਹੈ ਮਾਪਿਆਂ ਦੇ ਨਾਲ ਕਿ ਬੱਚੇ ਨੂੰ ਨਾ ਕਦੇ ਵੀ ਬਹੁਤਾ ਸਿਆਣਾ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਬੱਚੇ ਨੂੰ ਬੱਚਾ ਰਹਿਣ ਦਿਓ। ਦੇਖੋ, ਉਮਰ ਦੇ ਲਿਹਾਜ਼ ਨਾਲ ਨਾ ਇੱਕ ਸਮਾਂ ਹੁੰਦਾ ਹੈ ਕਿ ਇਹ ਨਾ ਉਮਰ ਦੇ ਲਿਹਾਜ਼ ਨਾਲ ਬੱਚੇ ਨੇ ਸਿਆਣਾ ਆਪਣੇ ਆਪ ਹੁੰਦੇ ਜਾਣਾ ਹੁੰਦਾ ਹੈ। ਤੇ ਅਸੀਂ ਨਾ ਕੀ ਕਰਦੇ ਹਾਂ, ਕਈ ਵਾਰ ਬੱਚਾ ਸਾਡਾ 4-5 ਸਾਲ ਦਾ ਹੁੰਦਾ, 5-7 ਸਾਲ ਦਾ ਹੁੰਦਾ, ਅਸੀਂ ਉਹਨੂੰ ਇੰਨਾ ਸਿਆਣਾ ਬਣਾਉਣ ਵੱਲ ਨੂੰ ਜਾਣ ਲੱਗ ਜਾਂਦੇ ਹਾਂ। ਦੇਖੋ, ਬੱਚੇ ਦਾ ਨਾ ਉਹਦੇ ਨਾਲ ਅਗਰ ਅਸੀਂ ਉਹਨੂੰ ਬਹੁਤਾ ਸਿਆਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤਾਂ ਉਹਦਾ ਬਚਪਨ ਖੋਹਿਆ ਜਾਂਦਾ ਹੈ। ਬੱਚੇ ਤਾਂ ਬੱਚੇ ਹੁੰਦੇ ਆ, ਤਾਂ ਬੱਚਿਆਂ ਨੂੰ ਨਾ ਥੋੜ੍ਹਾ ਬਚਪਨ ਮਾਣਨ ਦਿਆ ਕਰੋ। ਬਚਪਨ ਦੀਆਂ ਥੋੜ੍ਹੀਆਂ ਬਹੁਤੀਆਂ ਤੁਹਾਨੂੰ ਲੱਗਦਾ ਗਲਤੀਆਂ ਕਰਦਾ, ਕੋਈ ਐਸੀ ਗੱਲ ਨਹੀਂ, ਉਹਨੂੰ ਉਸ ਢੰਗ ਨਾਲ ਮਾਣਨ ਦਿਓ। ਮੰਨ ਲਓ ਹੁਣ ਮੈਂ ਨਾ ਇੱਕ ਦਿਨ ਕੋਈ ਕਿਤੇ ਵਿਚਾਰ ਪੜ੍ਹ ਰਿਹਾ ਸੀ, ਬੁੱਕ ਦੇ ਵਿੱਚ ਪੜ੍ਹ ਰਿਹਾ ਸੀ, ਉਹ ਕਹਿੰਦੇ ਵੀ ਨਾ ਕਈ ਵਾਰ ਕੀ ਹੁੰਦਾ ਹੈ, ਅਸੀਂ ਨਾ ਛੋਟੇ ਬੱਚੇ ਨੂੰ, ਸਾਡਾ 5-4 ਸਾਲ ਦਾ ਬੱਚਾ ਹੁੰਦਾ, ਤੇ ਉਹ ਕਈ ਵਾਰ ਮਾਤਾ ਪਿਤਾ ਵੱਲੋਂ ਉਹਨੂੰ ਵੀ ਤੂੰ ਬਾਹਰ ਖੇਡਣ ਨਹੀਂ ਜਾਣਾ, ਸਿਆਣੇ ਬੱਚੇ ਇਹ ਨਹੀਂ ਕਰਦੇ ਹੁੰਦੇ, ਸਿਆਣੇ ਬੱਚੇ ਉਹ ਨਹੀਂ ਕਰਦੇ ਹੁੰਦੇ, ਤੂੰ ਬਾਹਰ ਗੰਦਾ ਹੋ ਕੇ ਆ ਜਾਂਦਾ, ਗੰਦੇ ਪੈਰ ਲੈ ਕੇ ਅੰਦਰ ਆ ਜਾਂਦਾ। ਦੇਖੋ, ਉਹਦੇ ਵਿੱਚ ਨਾ ਬੱਚੇ ਨੂੰ ਥੋੜ੍ਹਾ ਬਚਪਨ ਮਾਣਨ ਦਿਆ ਕਰੋ। ਇਹ ਬਚਪਨ ਦੇ ਵਿੱਚ ਜਿਵੇਂ ਦੀਆਂ ਗਲਤੀਆਂ ਕਈ ਵਾਰ ਬੱਚੇ ਕਰ ਲੈਂਦੇ ਹੁੰਦੇ ਆ, ਕੋਈ ਗੱਲ ਨਹੀਂ, ਥੋੜ੍ਹੀਆਂ ਬਹੁਤੀਆਂ ਇਗਨੋਰ ਕਰ ਦਿਆ ਕਰੋ। ਤੇ ਤੁਹਾਨੂੰ ਖੁਦ ਘੱਟੋ ਘੱਟ ਤੁਸੀਂ ਇੰਨੇ ਤਾਂ ਸਿਆਣੇ ਹੋ ਨਾ ਮਾਤਾ ਪਿਤਾ, ਤੁਹਾਨੂੰ ਇਹ ਤਾਂ ਪਤਾ ਹੈ ਕਿ 5-7 ਸਾਲ ਦਾ ਬੱਚਾ ਕਿਹੜੀਆਂ ਗਲਤੀਆਂ ਕਰ ਸਕਦਾ, ਤੇ ਉਹਨੂੰ ਓਨਾ ਕੁ ਸਮਝਾਓ। ਅਗਰ ਉਹ ਤੋਂ ਵੱਧ ਗਲਤੀਆਂ ਕਰਦਾ ਹੋ ਜਾਂ ਉਹ ਓਨਾ ਕੁ ਸਮਝਾਉਣਾ ਮਾਤਾ ਪਿਤਾ ਦਾ ਫਰਜ਼ ਹੈ, ਪਰ ਉਹਨੂੰ ਇੰਨਾ ਸਿਆਣਾ ਬਣਾਉਣ ਦੀ ਕੋਸ਼ਿਸ਼ ਨਾ ਕਰੋ ਕਿ ਸਵੇਰ ਤੋਂ ਉਹ ਬਹੁਤ ਇੱਕ ਤੁਹਾਨੂੰ ਲੱਗੇ ਕਿ ਬਹੁਤ ਪਰਫੈਕਟ ਤਰੀਕੇ ਨਾਲ ਚੱਲਦਾ ਹੋਵੇ। ਉਹਨੂੰ ਥੋੜ੍ਹੀਆਂ ਬਹੁਤੀਆਂ ਗਲਤੀਆਂ ਦੀ ਗੁੰਜਾਇਸ਼ ਜਿਹੜੀ ਹੈ ਉਹ ਰਹਿਣੀ ਚਾਹੀਦੀ ਹੈ, ਪਰ ਉਹ ਉਨੀ ਕੁ ਗੁੰਜਾਇਸ਼ ਰਹਿਣੀ ਚਾਹੀਦੀ ਹੈ ਗਲਤੀਆਂ ਦੀ ਜਿੰਨੀ ਕੁ 7-8 ਸਾਲ ਤੱਕ ਦੇ ਬੱਚੇ ਸਾਨੂੰ ਲੱਗਦਾ ਵੀ ਕਰ ਸਕਦੇ ਆ। 10-12 ਸਾਲ ਦੇ ਨੂੰ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, 15-16 ਸਾਲ ਦੇ ਨੂੰ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਓਨਾ ਕੁ ਸਮਝਾਉਣਾ, ਉਮਰ ਦੇ ਲਿਹਾਜ਼ ਨਾਲ ਉਹਨੂੰ ਸਿਆਣਾ ਬਣਾਉਣਾ ਜਾਂ ਸਮਝਾਉਣਾ ਸਾਡਾ ਫਰਜ਼ ਬਣਦਾ ਹੈ। ਪਰ ਉਮਰ ਤੋਂ ਅਗਰ ਬੱਚੇ ਦੀ ਉਮਰ ਹਜੇ ਉਨੀ ਨਹੀਂ ਹੋਈ, ਅਸੀਂ ਫੇਰ ਵੀ ਮਾਂ-ਬਾਪ ਇਹ ਸੋਚੀ ਜਾਂਦੇ ਹਾਂ ਕਿ ਨਾ ਜੀ, ਸਾਡੇ ਬੱਚੇ ਨੂੰ ਤਾਂ ਅਸੀਂ ਜੇ ਬਹੁਤਾ ਸਮਝਾਵਾਂਗੇ ਉਹ ਤਾਂ ਸਿਆਣਾ ਬਣੂਗਾ। ਉਹਦੇ ਨਾਲ ਫਿਰ ਬੱਚਾ ਵੀ ਥੋੜ੍ਹਾ ਇਰੀਟੇਟ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਉਹਦੇ ਕਿਰਪਾ ਕਰਕੇ ਨਾ ਉਹਦੇ ਬਚਪਨ ਨੂੰ ਖਰਾਬ ਨਾ ਕਰੋ, ਉਹਨੂੰ ਬਚਪਨ ਮਾਣਨ ਦਿਓ। ਪਰ ਉਹ ਬਚਪਨ ਕਿਵੇਂ ਮਾਣਿਆ ਜਾਣਾ, ਇਹ ਜ਼ਰੂਰ ਉਹਦੇ ਤੁਸੀਂ ਮਾਪਦੰਡ ਤੈਅ ਕਰ ਸਕਦੇ ਹੋ ਕਿ ਸਾਡਾ ਬੱਚਾ ਜਿਹੜਾ ਹੈ ਉਹਦੇ ਮਾਪਦੰਡ ਤੈਅ ਕਰ ਦਿਓ, ਇੰਨੀ ਉਮਰ ਦਾ ਬੱਚਾ ਹੈ, ਇਹ ਬੱਚੇ ਦਾ ਬਚਪਨ ਜਿਹੜਾ ਹੈ ਉਹ ਸਾਨੂੰ ਕਿਤੇ ਜਾ ਕੇ ਇਸ ਲੈਵਲ ਤੇ ਵੱਡਾ ਹੋ ਕੇ ਨਾ ਕਹੇ ਕਿ ਮੈਨੂੰ ਤਾਂ ਮੇਰੇ ਮਾਤਾ ਪਿਤਾ ਨੇ ਨਾ ਬਚਪਨ ਹੀ ਨਹੀਂ ਮਾਣਨ ਦਿਆ ਜੀ, ਮੈਨੂੰ ਤਾਂ ਪਤਾ ਹੀ ਨਹੀਂ ਬਚਪਨ ਮਾਣਿਆ ਕਿਵੇਂ ਜਾਂਦਾ ਹੈ। ਸੋ ਇਸ ਕਰਕੇ ਸਾਨੂੰ ਨਾ ਇੱਕ ਕਿਤੇ ਨਾ ਕਿਤੇ ਸਾਨੂੰ, ਸੋ ਤੁਹਾਨੂੰ ਖੁਦ ਪਤਾ ਨਹੀਂ ਲੱਗਦਾ, ਕਿਸੇ ਦੀ ਸਲਾਹ ਲੈ ਲਓ।
ਕਿ ਸਾਡਾ ਬੱਚਾ ਜੀ ਤੁਹਾਨੂੰ ਲੱਗਦਾ ਹੈ, ਉਹਦੇ 'ਚ ਆਪਾਂ ਸਲਾਹ ਲੈ ਸਕਦੇ ਹਾਂ। ਕੋਈ ਜਿਹੜਾ ਜ਼ਿਆਦਾ ਥੋੜ੍ਹਾ ਜਿਹਾ ਸਾਨੂੰ ਲੱਗਦਾ ਹੈ ਵੀ ਇਸ ਬੰਦੇ ਤੋਂ ਸਲਾਹ ਲੈ ਸਕਦੇ ਹਾਂ, ਸਿਆਣਾ ਬੰਦਾ ਹੈ ਸਾਨੂੰ, ਚਲੋ, ਜਾਂ ਸਾਡੇ ਕੋਲ ਜਿਵੇਂ ਹੁਣ ਮੰਨ ਲਓ ਬੱਚਾ ਸਾਡਾ 5-7 ਸਾਲ ਦਾ ਹੋ ਗਿਆ, ਸਾਡਾ ਬੱਚਾ ਤਾਂ ਪਹਿਲਾ ਬੱਚਾ ਉਹ ਮੰਨ ਲਓ, ਸਾਨੂੰ ਕਈ ਵਾਰ ਪਤਾ ਨਹੀਂ ਲੱਗਦਾ, ਤਾਂ ਅਸੀਂ ਜਿਹੜੇ ਜਿਹੜੇ ਲੋਕ ਬੱਚੇ ਨੂੰ ਪਾਲ ਚੁੱਕੇ ਆ, ਵੱਧ ਉਮਰ ਦੇ ਬੱਚੇ ਉਹਨਾਂ ਦੇ ਹੋ ਗਏ, ਉਹਨਾਂ ਤੋਂ ਸਲਾਹ ਲੈ ਸਕਦੇ ਹਾਂ ਕਿ ਠੀਕ ਹੈ ਜੀ, ਓਕੇ, ਇਹਦੀ ਕੋਈ ਦਿੱਕਤ ਤਾਂ ਨਹੀਂ ਹੈ। ਮਤਲਬ ਆਪਾਂ ਸਲਾਹ ਮਸ਼ਵਰਾ ਕਰ ਸਕਦੇ ਹਾਂ, ਪਰ ਉਹਦੇ ਵਿੱਚ ਬਹੁਤਾ ਉਹਨੂੰ ਇਹ ਨਾ ਸੋਚੋ ਕਿ ਬਹੁਤ ਹੀ ਪਰਫੈਕਟ ਸਾਡਾ ਬੱਚਾ ਚੱਲੇ ਤੇ ਉਹ ਬਹੁਤ ਹੀ ਸਿਆਣਾ ਬਣਿਆ ਰਹੇ, ਫਲਾਣਾ ਵੀ ਉਹਦੀ ਸਿਫਤ ਕਰੇ। ਬਸ ਸਾਨੂੰ ਸਿਫਤਾਂ ਹੀ ਸੁਣਨ ਨੂੰ ਮਿਲੀ ਜਾਣ ਬੱਚੇ ਦੀਆਂ ਕਿ ਤੁਹਾਡਾ ਬੱਚਾ ਤਾਂ ਬਹੁਤ ਸਿਆਣਾ ਹੈ, ਤੁਹਾਡਾ ਬੱਚਾ ਤਾਂ ਬਹੁਤ ਸਿਆਣਾ ਹੈ। ਉਹਦੇ ਵਿੱਚ ਅਸੀਂ ਸਿਫਤਾਂ ਸੁਣਦੇ ਮਾਰੇ ਸਾਡੇ ਬੱਚੇ ਦੀਆਂ ਕਿਤੇ ਅਸੀਂ ਉਹਦਾ ਬਚਪਨ ਖਰਾਬ ਨਾ ਕਰ ਦਈਏ। ਸੋ ਇਹ ਮੇਰੀ ਬੇਨਤੀ ਤੁਸੀਂ ਜ਼ਰੂਰ ਸੁਣਨੀ ਹੈ ਤਾਂ ਕਿ ਬੱਚੇ ਦਾ ਜਿਹੜਾ ਬਚਪਨ ਹੈ ਉਹਨੂੰ ਮਾਣਨ ਦਿਓ ਕਿਰਪਾ ਕਰਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।